ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਹੁਣਾਂ ਨੇ ਕਾਫੀ ਸਾਰੀਆਂ ਚੀਜ਼ਾਂ ਕਹੀਆਂ। ਜੇ ਆਪਾਂ ਦੋ ਤਿੰਨ ਦੀ ਗੱਲ ਕਰ ਲਈਏ, ਜਿਸ ਦੇ ਵਿੱਚੋਂ ਧਾਰਾ ਪੱਚੀ ਬੀ ਦੇ ਮਸਲੇ ਨੂੰ ਵੀ ਐਵੇਂ ਹੀ ਕ੍ਰੀਏਟ ਕੀਤਾ ਹੋਇਆ ਮਸਲਾ ਕਹਿੰਦੇ ਹੈਗੇ ਨੇ, ਕਹਿੰਦੇ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਦੂਜੇ ਬੰਨੇ ਇਸ ਦੇ ਨਾਲ ਜੇ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ ਕਿਤਾਬ ਦੇ ਵਿੱਚ ਵੀ ਉਹਨਾਂ ਨੇ ਬਕਾਇਦਾ ਕਿਹਾ, ਜਿਸ ਦੇ ਵਿੱਚ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਵਾਲੀ ਗੱਲ ਕਹੀ ਹੈਗੀ ਆ, ਉਹਦੇ ਬਾਰੇ ਵੀ ਕਹਿੰਦੇ ਕਿ ਕੀ ਬਾਕੀਆਂ ਨੂੰ ਕਿਉਂ ਨਹੀਂ ਪਤਾ ਲੱਗਿਆ, ਕੀ ਕੋਈ ਐਕਟ ਬਣਿਆ ਜਾਂ ਸਰਕਾਰ ਨੇ ਪਾਸ ਕੀਤਾ। ਇਦਾਂ ਦੀਆਂ ਚੀਜ਼ਾਂ ਆਪਾਂ ਨੂੰ ਵੀ ਪਤਾ ਹੈ ਕਿ ਉਹ ਅੰਡਰ ਦਾ ਕਾਰਪੇਟ ਹੁੰਦੀਆਂ ਨੇ, ਉਹ ਪਾਸ ਨਹੀਂ ਹੁੰਦੀਆਂ। ਹੁਣ ਪਤਾ ਨਹੀਂ ਇਹਨਾਂ ਨੇ ਫਿਰ ਅਨੰਦਪੁਰ ਸਾਹਿਬ ਦੇ ਮਤੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਮਤੇ ਦੀ ਲੈਂਗੁਏਜ ਹੀ ਜਿਹੜੀ ਹੈ ਉਹ ਸਹੀ ਨਹੀਂ ਹੈ।
ਦੇਖੋ, ਜਿਹੜੀ ਉਹ ਗੱਲ ਕਹਿੰਦੇ ਆ ਵੀ ਖਾਲਸਾ ਜੀ ਕੇ ਬੋਲਬਾਲੇ ਸਾਡੇ ਗਲ ਪਾ ਦਿੱਤੇ ਗਏ, ਹਨਾ ਹਨਾ ਵੀ ਇਹ ਗੱਲ ਹੈਗੀ ਨਾ, it means ਕਹਿੰਦੇ ਵੀ ਇਹ ਸੰਭਵ ਨਹੀਂ ਸੀ, ਹਨਾ ਵੀ ਭਾਰਤੀ ਸੰਵਿਧਾਨ ਅਧੀਨ ਇਹ ਸੰਭਵ ਨਹੀਂ ਸੀ।
ਹੂੰ ਹੂੰ ਹੂੰ
It means ਵੀ ਜਿਹੜੀ ਗੱਲ ਸੰਭਵ ਨਹੀਂ ਹੈ ਜਾਂ ਜਿਹੜੀ ਔਖੀ ਹੈਗੀ ਆ, ਸਿੱਖ ਉਹ ਆਪਣੀ ਆਇਡੈਂਟੀਟੀ ਨੂੰ ਛੱਡ ਦੇਣ, ਵੀ ਸਿੱਖ ਆਪਣੀ ਨਿਆਰੀ ਹਸਤੀ ਨੂੰ ਛੱਡ ਦੇਣ ਤੇ ਇੱਥੇ ਜਿਹੜਾ ਜਿਹੜਾ ਵੱਡੀ ਬਹੁਗਿਣਤੀ ਆ ਉਹਦੇ ਖਾਰੇ ਸਮੁੰਦਰ ਵਿੱਚ ਡੁੱਬ ਕੇ ਆਪਣੀ ਤਬਾਹੀ ਕਰ ਲੈਣ।
ਹੂੰ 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 ਹੂੰ
ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈਗਾ। ਹੁਣ ਤੁਸੀਂ ਇਹ ਦੇਖੋ ਵੀ ਤਰਲੋਚਨ ਸਿੰਘ ਵਿੱਚ ਉਹ ਗੁਲਾਮੀ ਦਾ ਅਹਿਸਾਸ ਹੈ ਨਹੀਂ ਜਿਹੜਾ ਕੋਈ ਇੱਕ ਚੰਗਾ ਸਿੱਖ ਕਰ ਸਕਦਾ।
ਹੂੰ ਜੀ ਜੀ
ਇੱਕ ਪਾਸੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਬੰਦੇ ਜੇਲ੍ਹ 'ਚ ਬੈਠੇ ਆ ਜਿਨ੍ਹਾਂ ਨੂੰ ਪਤਾ ਵੀ ਅਸੀਂ ਗੁਲਾਮ ਆ, ਵੀ ਅਸੀਂ ਉਸ ਗੁਲਾਮੀ ਖਿਲਾਫ ਆਪਣੀ ਜ਼ਿੰਦਗੀ ਲਾਈ ਆ, ਤੇ ਤਰਲੋਚਨ ਸਿੰਘ ਨੂੰ ਗੁਲਾਮੀ ਦਾ ਕੋਈ ਵੀ ਅਹਿਸਾਸ ਨਹੀਂ ਆ।
ਹੂੰ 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 ਹੂੰ
ਸਰਦਾਰ ਪਟੇਲ ਆ, ਇਹ ਬੋਲਦੇ ਹੈਗੇ ਆ, ਕਹਿੰਦਾ ਵੀ ਘੱਟ ਗਿਣਤੀਆਂ ਨੂੰ ਹੁਣ ਬਹੁ ਗਿਣਤੀ ਦੇ ਰਹਿਮੋ ਕਰਮ ਤੇ ਰਹਿਣ ਦਾ ਵੱਲ ਸਿੱਖਣਾ ਪਊਗਾ।
ਹੂੰ
ਇਹ ਉਹਦੇ ਉਹਦੀ ਰਿਕਾਰਡਡ ਸਟੇਟਮੈਂਟ ਆ, ਰਿਕਾਰਡਡ ਸਟੇਟਮੈਂਟ ਆ ਵੀ ਟਾਈਮ is changed ਨਾਓ।
ਹੂੰ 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 ਵਰਡਿੰਗ ਜੀ ਜੀ ਹੂੰ ਹੂੰ
ਘੱਟ ਗਿਣਤੀਆਂ ਨੇ ਹੁਣ ਜੇ ਆਪਣੀ ਆਪਣੀ ਇੱਜ਼ਤ ਤੇ ਅਣਖ ਬਚਾਉਣੀ ਆ ਤਾਂ ਉਹਨਾਂ ਨੂੰ ਬਹੁ ਗਿਣਤੀ ਦੇ ਰਹਿਮੋ ਕਰਮ ਤੇ ਰਹਿਣ ਦਾ ਵੱਲ ਸਿੱਖਣਾ ਪਊਗਾ।
ਹੂੰ ਮਤਲਬ ਮਾਨਸਿਕਤਾ ਉਦੋਂ ਤੋਂ ਹੀ ਸ਼ੁਰੂ ਹੋ ਗਈ ਸੀ, ਹੂੰ
ਆਪਣੇ ਸ਼ੁਰੂ ਹੋ ਗਏ ਸੀ ਨਾ। ਸੋ ਇਹ ਉਹਦਾ ਸ਼ਿਕਾਰ ਆ ਤਰਲੋਚਨ ਸਿੰਘ ਉਸ ਮਾਨਸਿਕਤਾ ਦਾ ਵੀ ਅਸੀਂ ਹੁਣ ਬਹੁ ਗਿਣਤੀ ਦੀਆਂ ਖੁਸ਼ੀਆਂ ਵਿੱਚ ਹੀ ਆਪਣੀਆਂ ਖੁਸ਼ੀਆਂ ਸਮਝੇ, ਬੇਸ਼ੱਕ ਬਹੁ ਗਿਣਤੀ ਸਾਨੂੰ ਕਤਲ ਕਰ ਦੇਵੇ, ਸਾਡੀ ਨਸਲ ਕੁਸ਼ੀ ਕਰ ਦੇਵੇ।
ਹੂੰ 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 ਜੀ। ਸਰਦਾਰ ਤਰਲੋਚਨ ਸਿੰਘ ਜੋ ਕਿ ਘੱਟ ਗਿਣਤੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਵੀ ਪਹਿਲਾਂ ਰਹੇ ਹੋਏ ਆ, ਉਸ ਤੋਂ ਪਹਿਲਾਂ ਵੀ ਕਾਫੀ ਲੰਮਾ ਸਮਾਂ ਸਰਵਿਸਮੈਨ ਰਹੇ ਨੇ, ਉਹਨਾਂ ਦੀ ਪਿਛਲੇ ਦਿਨੀ ਇੱਕ ਇੰਟਰਵਿਊ ਜਿਹੜੀ ਹੈ ਆਉਂਦੀ ਹੈਗੀ, ਜਿਸ ਦੇ ਵਿੱਚ ਕਾਫੀ ਗੰਭੀਰ ਮੁੱਦੇ ਉਹਨਾਂ ਨੇ ਟੱਚ ਕੀਤੇ ਨੇ ਤੇ ਉਹਦਾ ਜਿਹੜਾ ਵਿਸ਼ਲੇਸ਼ਣ, ਕਿਉਂਕਿ ਹਰੇਕ ਵਾਰ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਸਿਧਾਂਤਕ ਪੱਖ ਤੋਂ ਕੁਝ ਚਾਹੇ ਹਮਲੇ ਹੁੰਦੇ ਹੋਣ ਜਾਂ ਕੁਝ ਇਦਾਂ ਦੀਆਂ ਜਿਹੜੀਆਂ ਇੰਟਰਵਿਊਜ਼ ਨੇ, ਅਸੀਂ ਉਹਨਾਂ ਦੀ ਵਿਚਾਰ, ਉਹਨਾਂ ਦੀ ਪੜਚੋਲ ਜਿਹੜੀ ਹੈ ਉਹ ਕਰਦੇ ਹੁੰਦੇ ਹਾਂ। ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਹੁਣਾਂ ਨੇ ਕਾਫੀ ਸਾਰੀਆਂ ਚੀਜ਼ਾਂ ਕਹੀਆਂ। ਜੇ ਆਪਾਂ ਦੋ ਤਿੰਨ ਦੀ ਗੱਲ ਕਰ ਲਈਏ, ਜਿਸ ਦੇ ਵਿੱਚੋਂ ਧਾਰਾ ਪੱਚੀ ਬੀ ਦੇ ਮਸਲੇ ਨੂੰ ਵੀ ਐਵੇਂ ਹੀ ਕ੍ਰੀਏਟ ਕੀਤਾ ਹੋਇਆ ਮਸਲਾ ਕਹਿੰਦੇ ਹੈਗੇ ਨੇ, ਕਹਿੰਦੇ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਦੂਜੇ ਬੰਨੇ ਇਸ ਦੇ ਨਾਲ ਜੇ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ ਕਿਤਾਬ ਦੇ ਵਿੱਚ ਵੀ ਉਹਨਾਂ ਨੇ ਬਕਾਇਦਾ ਕਿਹਾ, ਜਿਸ ਦੇ ਵਿੱਚ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਵਾਲੀ ਗੱਲ ਕਹੀ ਹੈਗੀ ਆ, ਉਹਦੇ ਬਾਰੇ ਵੀ ਕਹਿੰਦੇ ਕਿ ਕੀ ਬਾਕੀਆਂ ਨੂੰ ਕਿਉਂ ਨਹੀਂ ਪਤਾ ਲੱਗਿਆ, ਕੀ ਕੋਈ ਐਕਟ ਬਣਿਆ ਜਾਂ ਸਰਕਾਰ ਨੇ ਪਾਸ ਕੀਤਾ। ਇਦਾਂ ਦੀਆਂ ਚੀਜ਼ਾਂ ਆਪਾਂ ਨੂੰ ਵੀ ਪਤਾ ਹੈ ਕਿ ਉਹ ਅੰਡਰ ਦਾ ਕਾਰਪੇਟ ਹੁੰਦੀਆਂ ਨੇ, ਉਹ ਪਾਸ ਨਹੀਂ ਹੁੰਦੀਆਂ। ਹੁਣ ਪਤਾ ਨਹੀਂ ਇਹਨਾਂ ਨੇ ਫਿਰ ਅਨੰਦਪੁਰ ਸਾਹਿਬ ਦੇ ਮਤੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਮਤੇ ਦੀ ਲੈਂਗੁਏਜ ਹੀ ਜਿਹੜੀ ਹੈ ਉਹ ਸਹੀ ਨਹੀਂ ਹੈ।
ਜਿੱਦਾਂ ਉਹਨਾਂ ਨੇ ਖੁਦ ਐਗਜ਼ਾਮਪਲ ਦਿੱਤਾ, ਕਹਿੰਦੇ ਕਿ ਖਾਲਸਾ ਜੀ ਕੇ ਬੋਲਬਾਲੇ ਇਸ ਨੂੰ ਫਿਰ ਹੈ ਕਹਿੰਦੇ ਕਿ ਸਾਡੇ ਸਿਰ ਜਿਹੜਾ ਹੈ ਪਾ ਦਿੱਤਾ ਗਿਆ ਔਰ ਸਿੱਖ ਜਿਹੜਾ ਡਿਫੈਂਡ ਨਾ ਕਰ ਸਕੇ, ਇਸ ਕਰਕੇ ਸਾਡੇ ਖਿਲਾਫ ਇੱਕ ਹੜ੍ਹ ਜਿਹਾ ਆ ਗਿਆ ਹੈਗਾ। ਕੀ ਕਹੋਗੇ ਇਸ ਦੇ ਵਿੱਚ ਸਿੱਖਾਂ ਨੂੰ ਹੀ ਕਟਹਿਰੇ ਦੇ ਵਿੱਚ ਚਾਰੇ ਬੰਨਿਓ ਜਿਹੜਾ ਹੈ ਖੜੇ ਕਰ ਦੇਣਾ, ਇੱਕ ਸੈਲਫ ਹੇਟ ਆਪਣੇ ਆਪ ਨਾਲ? ਇੱਥੇ ਮੇਰਾ ਖਿਆਲ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਜਦੋਂ ਚੱਲ ਰਹੀ ਸੀ ਨਾ, ਤੇ ਉਹਨਾਂ ਨੂੰ ਵੀ ਉਹ ਕਹਿੰਦੇ ਕਿ ਜੇ ਕਿਸੇ ਦੇ ਚਪੇੜ ਕੋਈ ਮਾਰਦੇ ਤੇ ਅਗਲਾ ਬੰਦਾ ਇਹ ਸੋਚਣ 'ਚ ਪੈ ਜਾਂਦਾ ਸ਼ਾਇਦ ਮੇਰੀ ਹੀ ਕੋਈ ਗਲਤੀ ਹੋਣੀ ਹੈ। ਕੀ ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਹੁਣ ਤੁਸੀਂ ਦੇਖੋ, ਜਿਹੜੀ ਉਹ ਗੱਲ ਕਹਿੰਦੇ ਆ ਵੀ ਖਾਲਸਾ ਜੀ ਕੇ ਬੋਲਬਾਲੇ ਸਾਡੇ ਗਲ ਪਾ ਦਿੱਤੇ ਗਏ, ਹਨਾ ਹਨਾ ਵੀ ਇਹ ਗੱਲ ਹੈਗੀ ਨਾ, it means ਕਹਿੰਦੇ ਵੀ ਇਹ ਸੰਭਵ ਨਹੀਂ ਸੀ, ਹਨਾ ਵੀ ਭਾਰਤੀ ਸੰਵਿਧਾਨ ਅਧੀਨ ਇਹ ਸੰਭਵ ਨਹੀਂ ਸੀ।
ਹੂੰ ਹੂੰ ਹੂੰ
It means ਵੀ ਜਿਹੜੀ ਗੱਲ ਸੰਭਵ ਨਹੀਂ ਹੈ ਜਾਂ ਜਿਹੜੀ ਔਖੀ ਹੈਗੀ ਆ, ਸਿੱਖ ਉਹ ਆਪਣੀ ਆਇਡੈਂਟੀਟੀ ਨੂੰ ਛੱਡ ਦੇਣ, ਵੀ ਸਿੱਖ ਆਪਣੀ ਨਿਆਰੀ ਹਸਤੀ ਨੂੰ ਛੱਡ ਦੇਣ ਤੇ ਇੱਥੇ ਜਿਹੜਾ ਜਿਹੜਾ ਵੱਡੀ ਬਹੁਗਿਣਤੀ ਆ ਉਹਦੇ ਖਾਰੇ ਸਮੁੰਦਰ ਵਿੱਚ ਡੁੱਬ ਕੇ ਆਪਣੀ ਤਬਾਹੀ ਕਰ ਲੈਣ।
ਹੂੰ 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 ਹੂੰ
ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈਗਾ। ਹੁਣ ਇਸ ਜਸਟੀਫਿਕੇਸ਼ਨ ਨੂੰ ਫਿਰ ਉਹ ਆਪਣੀਆਂ ਵੱਖ-ਵੱਖ ਧਾਰਾਵਾਂ ਰਾਹੀਂ ਜਸਟੀਫਾਈ ਕਰਦੇ ਆ ਵੀ ਧਾਰਾ ਪੱਚੀ ਬੀ ਦਾ ਕੋਈ ਮਸਲਾ ਨਹੀਂ। ਧਾਰਾ ਪੱਚੀ ਬੀ ਜਦੋਂ ਉਹ ਬਾਕੀ ਲੋਕਾਂ ਨੂੰ, ਹੁਣ ਮੁਸਲਮਾਨਾਂ ਨੂੰ ਉਹਦੇ ਵਿੱਚ ਨਹੀਂ ਰੱਖਿਆ ਗਿਆ,
ਮੁਸਲਮਾਨਾਂ ਨੂੰ ਨਹੀਂ ਰੱਖਿਆ, ਕ੍ਰਿਸਚੀਅਨਸ ਨੂੰ ਨਹੀਂ ਰੱਖਿਆ।
ਰੱਖਿਆ
ਉਹ ਬੜੀ ਨਾ ਜਿਹੜੇ ਇਹਨੂੰ ਡਿਫੈਂਡ ਕਰਦੇ, ਜਿਹੜੇ ਗੱਲ ਕਰਦੇ ਨੇ ਨਾ, ਉਹ ਪੱਚੀ ਏ ਦਾ ਕਹਿ ਦਿੰਦੇ ਨੇ ਕਿ ਸਿੱਖਾਂ ਨੂੰ ਜੀ ਕਿਰਪਾਨ ਪਾਉਣ ਦਾ ਹੱਕ ਦਿੱਤਾ ਗਿਆ ਹੈ। ਹੁਣ ਆਪਣੇ ਸਾਹਮਣੇ ਪਈ ਹੈ, ਇਹਦੀ ਸਬ ਕਲਾਸ ਬੀ ਦੇ ਵਿੱਚ ਕਲੀਅਰਲੀ ਲਿਖਿਆ ਹੈ, "The reference of Hindus shall be concert considered as including a reference to person professing a Sikh, Jain and Buddhist religion", ਕਿ ਮਤਲਬ ਉਸ ਦੇ ਵਿੱਚ ਹੀ ਔਰ ਉਹਦੇ ਅੱਗੇ ਉਹਨਾਂ ਦੇ ਜਿਹੜੇ ਇੰਸਟੀਚਿਊਟਸ ਵੀ ਹੈਗੇ ਨੇ, ਉਹ ਵੀ ਕਹਿੰਦੇ ਵੀ ਹਿੰਦੂਆਂ ਦੇ ਇੰਸਟੀਚਿਊਟ ਦੇ ਥੱਲੇ ਹੀ ਇੱਕ ਤਰ੍ਹਾਂ ਹੋਣਗੇ।
ਥੱਲੇ ਆਉਣਗੇ।
ਫਿਰ ਇਹ ਗੱਲ ਤੇ ਕਲੀਅਰ ਲਿਖੀ ਹੋਈ ਹੈ, ਇਹਨੂੰ ਕਿਵੇਂ ਉਹ ਡਿਫੈਂਡ ਕਰਨਗੇ?
ਹਾਂਜੀ ਹਾਂ ਬਿਲਕੁਲ ਬਿਲਕੁਲ ਉਹਦੇ ਹਾਂ ਬਿਲਕੁਲ, ਉਹ ਸਾਰਾ ਸਪਸ਼ਟ ਉਹਨਾਂ ਨੇ ਬਕਾਇਦਾ ਵੀ ਜਿਹੜਾ ਹਿੰਦੂ ਕਿੱਦਾਂ ਡਿਫਾਈਨ ਹੋਣਾ, ਉਹਦੇ ਵਿੱਚ ਸਿੱਖ, ਜੈਨ ਤੇ ਬੋਧੀ ਆ, they are also included, ਪੱਚੀ ਵਿੱਚ ਇਹ ਲਿਖਿਆ ਹੋਇਆ।
ਹੂੰ
ਉਹਨਾਂ ਦੇ ਜਿਹੜੇ ਕਾਨੂੰਨ ਹੋਣੇ ਆ, ਜਿੱਦਾਂ ਤੁਸੀਂ ਕਿਹਾ ਵੀ ਹੈਰੀ ਇਨਹੈਰੀਟੈਂਸ ਦਾ ਹੁੰਦਾ, ਜਦੋਂ ਇਨਹੈਰੀਟੈਂਸ ਦਾ ਵੀ ਪਿਓ ਦਾ ਬਿਜ਼ਨਸ ਸੀਗਾ, ਪਿਓ ਦੀ ਜ਼ਮੀਨ ਸੀਗੀ, ਉਹ ਉਹ ਬੱਚੇ ਨੂੰ ਜਿਹੜੀ ਹੈਗੀ ਆ ਉਹ ਉਹ ਹੋਣੀ ਆ, ਟਰਾਂਸਫਰ ਹੋਣੀ ਆ, ਉਹ ਉਹਦੇ ਵਿੱਚ ਸਪਸ਼ਟ ਹੈ ਵੀ ਇਨਹੈਰੀਟੈਂਸ ਤੇ ਹਿੰਦੂ ਲਾਅ ਲੱਗੇਗਾ।
ਜੀ ਜੀ ਹੂੰ ਜੀ ਹੂੰ ਹੂੰ
Hindu law means including Sikhs, Jainis and Buddhist, ਪਰ ਮੁਸਲਮਾਨ ਤੇ ਈਸਾਈ ਨਹੀਂ, ਉਹਨਾਂ ਦੇ ਜਿਹੜੇ ਹੈਗੇ ਆ ਵੱਖਰੇ ਕਾਨੂੰਨ ਆ ਵੀ।
ਬਿਲਕੁਲ ਜੀ। ਹੂੰ ਉਹਨਾਂ ਦੇ ਆਪਣੇ ਵੱਖਰੇ। ਹੂੰ
ਸੋ ਸੋ ਦੂਜੇ ਪਾਸੇ ਤਰਲੋਚਨ ਸਿੰਘ ਇਹ ਕਹਿ ਰਿਹਾ ਵੀ ਧਾਰਾ ਪੱਚੀ ਬੀ ਦਾ ਕੋਈ ਨਹੀਂ ਹੈਗਾ। ਦੂਜਾ ਹੁਣ ਇੱਕ ਕਪੂਰ ਸਿੰਘ, ਉਹਨਾਂ ਨੇ ਉਹ ਸਰਕੂਲਰ ਆ ਜਿਹੜਾ ਉਹ ਜਾਰੀ ਕਰ ਦਿੱਤਾ, ਇੱਕ ਗੁਪਤ ਸਰਕੂਲਰ ਸੀ, ਉਹ ਕੋਈ ਸਾਹਮਣੇ ਨਹੀਂ ਸੀ, ਹੈ ਨਾ।
ਹੂੰ ਉਹਦਾ ਐਕਟ ਕੀ ਬਣਨਾ ਸੀ? ਮਤਲਬ ਇਦਾਂ ਦਾ ਹੰਡਿਆ ਹੋਇਆ ਬੰਦਾ ਇਦਾਂ ਦੀ ਗੱਲ ਕਰੇ, ਕਹਿੰਦੇ ਵੀ ਹੋਰ ਕਿਸੇ ਨੂੰ ਪਤਾ ਨਹੀਂ ਲੱਗਿਆ, ਉਹ ਤੇ ਫਿਰ ਐਕਟ ਪਾਸ ਹੋਣਾ ਸੀ।
ਹਾਂ ਨਹੀਂ, ਉਹ ਇੱਕੋ ਹੀ ਬੰਦਾ ਹੁੰਦਾ। ਹੁਣ ਸੰਤ ਜਰਨੈਲ ਸਿੰਘ ਦਾ ਇਕੱਲੇ ਸੀ, ਹੁਣ ਵੀ ਦਮਦਮੀ ਟਕਸਾਲ ਚੱਲ ਰਹੀ ਆ, ਉਹਦੇ ਚੋਂ ਕੋਈ ਮੁੜ ਕੇ ਸੰਤ ਜਰਨੈਲ ਸਿੰਘ ਤਾਂ ਨਹੀਂ ਆਇਆ, ਠੀਕ ਹੈ ਨਾ।
ਜੀ। ਹੂੰ ਪਰ ਨਹੀਂ ਆਇਆ, ਸਹੀ ਗੱਲ ਆ। ਹੂੰ
ਸੋ ਇੱਕੋ ਹੀ ਬੰਦਾ ਹੁੰਦਾ ਜਿਹਨੇ ਉਹ ਉਹ ਗੁਰੂ ਮਹਾਰਾਜ ਕਿਹਦੇ ਤੇ ਬਖਸ਼ਿਸ਼ ਕਰ ਦੇਣ ਜਾਂ ਕਿਹਦੇ ਚੋਂ ਉਹ ਗੁਲਾਮੀ ਦਾ ਅਹਿਸਾਸ। ਹੁਣ ਤੁਸੀਂ ਇਹ ਦੇਖੋ ਵੀ ਤਰਲੋਚਨ ਸਿੰਘ ਵਿੱਚ ਉਹ ਗੁਲਾਮੀ ਦਾ ਅਹਿਸਾਸ ਹੈ ਨਹੀਂ ਜਿਹੜਾ ਕੋਈ ਇੱਕ ਚੰਗਾ ਸਿੱਖ ਕਰ ਸਕਦਾ।
ਹੂੰ ਜੀ ਜੀ
ਇੱਕ ਪਾਸੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਬੰਦੇ ਜੇਲ੍ਹ 'ਚ ਬੈਠੇ ਆ, ਜਿਨ੍ਹਾਂ ਨੂੰ ਪਤਾ ਵੀ ਅਸੀਂ ਗੁਲਾਮ ਆ, ਵੀ ਅਸੀਂ ਉਸ ਗੁਲਾਮੀ ਖਿਲਾਫ ਆਪਣੀ ਜ਼ਿੰਦਗੀ ਲਾਈ ਆ।
ਹੂੰ
ਤੇ ਤਰਲੋਚਨ ਸਿੰਘ ਨੂੰ ਗੁਲਾਮੀ ਦਾ ਕੋਈ ਵੀ ਅਹਿਸਾਸ ਨਹੀਂ ਆ ਵੀ ਇਹ ਤਾਂ ਕੋਈ ਮਤਲਬ ਨਹੀਂ ਸੀ ਵੀ ਉਹ। ਹੁਣ ਕਪੂਰ ਸਿੰਘ ਨੂੰ ਜੇ ਗੁਲਾਮੀ ਦਾ ਅਹਿਸਾਸ ਹੋਇਆ ਤਾਂ ਉਹਨੇ ਉਹ ਸਰਕੂਲਰ ਉਹ ਕਰਿਆ, ਬਾਕੀ ਇਹਨੂੰ ਆਏ ਵੀ ਨੌਕਰੀ ਕਰੀ ਜੋ, ਆਪਾਂ ਕੀ ਲੈਣਾ ਹਨਾ, ਆਪਣੇ ਬੱਚੇ ਪਾਲੋ। ਹੁਣ ਜਿਹੜਾ ਸੰਵਿਧਾਨ ਸਭਾ ਵਾਲੀ ਕਮੇਟੀ ਬਣੀ ਸੀ, ਜਦੋਂ ਸੰਵਿਧਾਨ ਲਾਗੂ ਹੋ ਗਿਆ ਉਹ ਤੋਂ ਬਾਅਦ ਜਿਹੜੀ ਹੈਗੀ ਆ ਕਮੇਟੀ ਦੀ ਬੈਠਕ ਹੁੰਦੀ ਆ ਔਰ ਉਹਦੇ ਵਿੱਚ ਜਿਹੜੇ ਸਰਦਾਰ ਪਟੇਲ ਆ ਇਹ ਬੋਲਦੇ ਹੈਗੇ ਆ, ਕਹਿੰਦਾ ਵੀ ਘੱਟ ਗਿਣਤੀਆਂ ਨੂੰ ਹੁਣ ਬਹੁ ਗਿਣਤੀ ਦੇ ਰਹਿਮੋ ਕਰਮ ਤੇ ਰਹਿਣ ਦਾ ਵੱਲ ਸਿੱਖਣਾ ਪਊਗਾ। ਇਹ ਉਹਦੇ ਉਹਦੀ ਰਿਕਾਰਡਡ ਸਟੇਟਮੈਂਟ ਆ ਰਿਕਾਰਡਡ ਸਟੇਟਮੈਂਟ ਆ ਵੀ ਟਾਈਮ is changed ਨਾਓ।
ਜੀ,
ਘੱਟ ਗਿਣਤੀਆਂ ਨੇ ਹੁਣ ਜੇ ਆਪਣੀ ਆਪਣੀ ਇੱਜ਼ਤ ਤੇ ਅਣਖ ਬਚਾਉਣੀ ਆ ਤਾਂ ਉਹਨਾਂ ਨੂੰ ਬਹੁ ਗਿਣਤੀ ਦੇ ਰਹਿਮੋ ਕਰਮ ਤੇ ਰਹਿਣ ਦਾ ਵੱਲ ਸਿੱਖਣਾ ਪਊਗਾ।
ਮਤਲਬ ਮਾਨਸਿਕਤਾ ਉਦੋਂ ਤੋਂ ਹੀ ਸ਼ੁਰੂ ਹੋ ਗਈ ਸੀ,
ਸ਼ੁਰੂ ਹੋ ਗਈ ਸੀ। ਸੋ ਇਹ ਉਹਦਾ ਸ਼ਿਕਾਰ ਆ ਤਰਲੋਚਨ ਸਿੰਘ ਉਸ ਮਾਨਸਿਕਤਾ ਦਾ ਵੀ ਅਸੀਂ ਹੁਣ ਬਹੁ ਗਿਣਤੀ ਦੀਆਂ ਖੁਸ਼ੀਆਂ ਵਿੱਚ ਹੀ ਆਪਣੀਆਂ ਖੁਸ਼ੀਆਂ ਸਮਝੇ, ਬੇਸ਼ੱਕ ਬਹੁ ਗਿਣਤੀ ਸਾਨੂੰ ਕਤਲ ਕਰ ਦੇਵੇ, ਸਾਡੀ ਨਸਲ ਕੁਸ਼ੀ ਕਰ ਦੇਵੇ। ਇੱਕ ਪਾਸੇ ਜੂਨ ਜੂਨ ਦੇ ਪਹਿਲੇ ਹਫਤੇ ਉਹ ਕਹਿ ਰਹੇ ਵੀ ਜਦੋਂ ਮੈਂ ਗਿਆਨੀ ਜ਼ੈਲ ਸਿੰਘ ਨਾਲ ਅਟੈਕ ਤੋਂ ਬਾਅਦ ਅੰਦਰ ਜਾਂਦਾ ਤਾਂ ਫੌਜ ਨੇ ਬਾਹਰ ਲਿਖ ਕੇ ਲਾਇਆ ਹੋਇਆ ਸੀਗਾ ਐਨੀਮੀ ਟੈਰੀਟਰੀ, ਵੀ ਇਹ ਦੁਸ਼ਮਣ ਦਾ ਖਿੱਤਾ ਹੈ ਜਿਹੜਾ ਬੰਦਾ ਇਹ ਕਹਿ ਰਿਹਾ ਵੀ ਦਰਬਾਰ ਸਾਹਿਬ ਦੇ ਬਾਹਰ ਦੁਸ਼ਮਣ ਦੇ ਖੇਤਰ ਦਾ ਬੋਰਡ ਲੱਗਿਆ ਹੋਇਆ, ਉਹ ਕਹਿ ਰਿਹਾ ਵੀ ਸਿੱਖਾਂ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ।
ਜੀ। ਹੂੰ
ਜਿਹੜਾ ਬੰਦਾ ਪਾਰਲੀਮੈਂਟ ਵਿੱਚ ਇਹ ਕਹਿ ਰਿਹਾ ਵੀ ਦਿੱਲੀ ਦੇ ਦੰਗੇ ਕੋਈ ਕੋਈ ਦੰਗੇ ਨਹੀਂ ਸੀ, ਉਹ ਨਸਲਕੁਸ਼ੀ ਸੀ, ਤੇ ਅੱਜ ਉਹ ਕਹਿ ਰਿਹਾ ਵੀ ਸਿੱਖਾਂ ਦਾ ਤਾਂ ਕੋਈ ਮਸਲਾ ਹੀ ਕੋਈ ਨਹੀਂ।
ਨਸਲ
ਮਤਲਬ ਕਿ ਇਹ ਉਹਦੇ ਆਪਣੇ ਡਬਲ ਸਟੈਂਡਰਡਸ ਆ ਨਾ, ਉਹ ਕਿੱਥੇ ਖੜ ਰਹੇ ਆ। It means ਹਰ ਰੋਜ਼ ਉਹ ਨਵਾਂ ਕੁਝ ਕਰਕੇ ਜਿਹੜਾ ਹੈਗਾ ਕਰ ਰਹੇ ਹੈਗੇ। ਉਹ ਕਪੂਰ ਸਿੰਘ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਆ, ਉਹ ਅਨੰਦਪੁਰ ਸਾਹਿਬ ਦੇ ਮਤੇ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਹੈਗੇ ਆ, ਉਹ ਸਿੱਖਾਂ ਦੇ ਸਮੁੱਚੀ ਲਹਿਰ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਆ। ਪਰ ਜਿਸ ਜਿਨ੍ਹਾਂ ਲੋਕਾਂ ਨੇ ਸਿੱਖਾਂ ਤੇ ਤਸ਼ੱਦਦ ਮਾਨਸਿਕ ਔਰ ਸਰੀਰਕ ਕਰਿਆ, ਉਹਨਾਂ ਨੂੰ ਬਰੀ ਕਰ ਰਹੇ ਹੈਗੇ ਆ। ਸੋ it means ਉਹ ਕਿਹਦਾ ਪਾਣੀ ਭਰ ਰਹੇ ਆ ਤੇ ਕਿਹਨੂੰ ਖੁਸ਼ ਕਰਨ ਦਾ ਯਤਨ ਕਰ ਰਹੇ ਆ, ਉਹ ਸਾਡੇ ਸਾਹਮਣੇ ਹੀ ਹੈ
ਜੀ। ਬਿਲਕੁਲ ਜੀ, ਔਰ ਪੜਚੋਲ ਕਰਨੀ ਤਾਂ ਵੀ ਜ਼ਰੂਰੀ ਹੋ ਜਾਂਦੀ ਕਿਉਂਕਿ ਕਈ ਵਾਰੀ ਜਿਹੜਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਨੇ ਜਿਸ ਦੇ ਵਿੱਚ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਣ ਜਾਂਦਾ ਹੈ ਕਿ ਸ਼ਾਇਦ ਸ਼ੁਰੂ ਤੋਂ ਲੈ ਕੇ ਗਲਤੀ ਸਾਰੀ ਸਿੱਖਾਂ ਦੀ ਹੀ ਹੈ ਕਿ ਇਹ ਇੱਧਰਲੇ ਬੰਨੇ ਨੂੰ ਧੱਕ ਦਿੱਤੇ ਗਏ। ਜਿਹਦੇ ਕੋਲ ਪਾਵਰ ਹੁੰਦੀ ਹੈ, ਜਿਹਦੇ ਕੋਲ ਫੋਰਸਸ ਹੁੰਦੀਆਂ ਨੇ, ਜਿਹਦੇ ਕੋਲ ਜ਼ੋਰ ਹੁੰਦਾ ਹੈ, ਉਹਨਾਂ ਨੇ ਡਿਸਾਈਡ ਕਰਨਾ ਹੁੰਦਾ ਹੈ ਕਿ ਉਹਨਾਂ ਨੇ ਤੁਹਾਨੂੰ ਕਿਹੜੇ ਬੰਨੇ ਧੱਕਣਾ ਹੈਗਾ ਹੈ, ਕੀ ਉਹਨਾਂ ਨੇ ਤੁਹਾਨੂੰ ਹਥਿਆਰਬੰਦ ਸੰਘਰਸ਼ ਵਾਲੇ ਬੰਨੇ ਧੱਕਣਾ ਹੈ, ਕੀ ਉਹਨਾਂ ਨੇ ਤੁਹਾਡੇ ਨਾਲ ਬੈਠ ਕੇ ਸਾਹਮਣੇ ਟੇਬਲ ਟਾਕ ਕਰਨੀ ਹੈ, ਕੀ ਉਹਨਾਂ ਨੇ ਤੁਹਾਡੇ ਹੱਕ ਦੇਣੇ ਨੇ ਜਾਂ ਨਹੀਂ ਦੇਣੇ। ਇਹ ਸਾਰੀਆਂ ਚੀਜ਼ਾਂ ਉੱਪਰ ਵਾਲੀ ਧਿਰ ਨੇ ਡਿਸਾਈਡ ਕਰਨਾ ਕਿ ਅਸੀਂ ਡੀਲ ਕਿੱਦਾਂ ਕਰਨਾ ਹੈਗਾ ਹੈ। ਤੇ ਜਿਹੜੀਆਂ ਕੌਮਾਂ ਗੁਰੂ ਸਾਹਿਬ ਦੇ ਜਜ਼ਬੇ ਨੂੰ ਪਰਣਾਈਆਂ ਹੋਈਆਂ ਹੁੰਦੀਆਂ ਨੇ, ਜਿਨ੍ਹਾਂ ਦੀ ਪਿੱਠ ਤੇ ਇਤਿਹਾਸ ਖੜਾ ਹੁੰਦਾ ਹੈ, ਤੇ ਉਹਨਾਂ ਨੇ ਜਿਹੜੀ ਸੇਧ ਲੈਣੀ ਹੁੰਦੀ ਹੈ ਉਹਨਾਂ ਨੇ ਆਪਣੇ ਇਤਿਹਾਸ ਤੋਂ ਸੇਧ ਲੈਣੀ ਹੁੰਦੀ ਹੈ। ਤੇ ਕਈ ਵਾਰ ਜਿਹੜੀ ਬਹੁਤੀ ਜ਼ਿਆਦਾ ਜੇ ਆਪਾਂ ਕਹੀਏ ਕਿ ਪੜ੍ਹਾਈ ਲਿਖੀ ਲਿਖਾਈ ਜਿਹੜੀ ਹੁੰਦੀ ਹੈ ਉਹ ਬੰਦਿਆਂ ਨੂੰ ਉਸ ਗੁਰੂ ਦੇ ਸਿਧਾਂਤ ਨਾਲ ਉਹ ਤੋੜਦੀ ਹੈ ਤੇ ਇੱਧਰਲੇ ਬੰਨੇ ਨੂੰ ਜੋੜ ਦਿੰਦੀ ਹੈਗੀ ਹੈ, ਜਿੱਧਰ ਇਸ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ ਕਿ ਸ਼ਾਇਦ ਜੋ ਸਟੇਟ ਕਹਿ ਰਹੀ ਹੈ ਸਾਨੂੰ ਉਧਰਲੇ ਬੰਨੇ ਨੂੰ ਹੀ ਚੱਲਣਾ ਚਾਹੀਦਾ ਹੈ, ਜਿਵੇਂ ਸਰਦਾਰ ਅਵਤਾਰ ਸਿੰਘ ਹੁਣੀ ਐਕਸਪਲੇਨ ਕਰਕੇ ਆਏ ਨੇ।